ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ। ਪ੍ਰਿੰਟ ਆ ਗਿਆ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਖਾਦੀ ਕਾਟਨ ਉੱਪਰ ਪ੍ਰਿੰਟ ਹੈ, ਇੰਪੋਰਟਡ ਸਰਪਲਸ। ਚਲੋ ਪੁੱਤਰ ਅੱਗੇ। ਲਓ ਜੀ, ਇਹ ਦੇਖੋ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਇੰਪੋਰਟਡ ਪ੍ਰਿੰਟ ਸਾਰੇ ਹੀ ਆ ਗਏ ਨੇ ਔਰ ਤੁਹਾਨੂੰ ਆਫਰ ਵੀ ਦੇਣਾ, ਆਫਰ ਵੀ ਦਵਾਂਗੇ। ਇੱਕ ਸਿੰਗਲ ਸੂਟ ਲਓਗੇ ਤੇ ਪ੍ਰਾਈਸ ਸੇਮ ਹੀ ਰਹਿਣਾ ਛੇ ਸੌ ਪੰਜਾਹ। ਜੇ ਤੁਸੀਂ ਦੋ ਸੂਟ ਬਾਏ ਕਰ ਲੋਗੇ ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਤੁਹਾਨੂੰ ਆਪਣਾ ਛੇ ਸੌ ਲੱਗ ਜਾਏਗਾ। ਠੀਕ ਹੈ ਜੀ। ਹੋਰ ਦੱਸੋ ਜੀ, ਇਹ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰੇ ਪ੍ਰਿੰਟ ਨੇ ਔਰ ਜ਼ਬਰਦਸਤ ਪ੍ਰਿੰਟ ਨੇ। ਲਓ ਜੀ, ਓਕੇ ਜੀ, ਆਫਰ ਤੁਹਾਨੂੰ ਦੇ ਦਿੱਤਾ ਅਸੀਂ। ਹੋਲੀ ਦਾ ਮੈਂ ਆਫਰ ਦਿੱਤਾ ਨਹੀਂ ਸੀ ਕੋਈ, ਐਂਡ ਨਾਲੇ ਮੇਰੇ ਘਰ ਬੇਟੀ ਹੋਈ ਹੈ ਤੇ ਤੁਹਾਨੂੰ ਡਿਸਕਾਊਂਟ ਦੇ ਦਿੱਤਾ ਸੀ। ਓਕੇ ਜੀ। ਲਓ ਜੀ, ਇਹ ਜਿਹੜਾ ਕੱਪੜਾ ਆਏਗਾ ਜੀ, ਇਹ ਆਏਗਾ ਜੀ ਪਾਪਲਿਨ ਦਾ, ਬਲੈਕ ਵਾਲਾ। ਔਰ ਇਹ ਦੇਖੋ, ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਪ੍ਰਿੰਟ ਆਏਗਾ। ਉਹ ਫੜਾਓ ਲਵੈਂਡਰ ਬੇਟਾ। ਹਾਂਜੀ, ਵਾਓ ਪ੍ਰਿੰਟ ਹੈਗਾ ਜੀ, ਜ਼ਬਰਦਸਤ। ਇੱਧਰ ਦੇਖੋ ਜੀ, ਇਹ ਵੀ ਖਾਦੀ ਦਾ ਪ੍ਰਿੰਟ ਹੈ, ਬੜਾ ਹੀ ਜ਼ਬਰਦਸਤ। ਹਾਂ, ਇਹ ਪ੍ਰਿੰਟ ਤੇ ਖਤਮ ਹੋ ਗਿਆ ਸੀ, ਦੁਬਾਰਾ ਪੰਜਵੀਂ ਤੋਂ ਛੇਵੀਂ ਵਾਰੀ ਲੈ ਕੇ ਆਏ ਰਿਪੀਟ। ਉਹ ਫੜਾਓ ਪੁੱਤਰ। ਹਾਂਜੀ, ਹਾਂ, ਬਰਡਸ ਵਾਲਾ ਪ੍ਰਿੰਟ ਇਹ ਵੀ ਖਤਮ ਹੋ ਗਿਆ ਸੀ ਤੇ ਇਹ ਵੀ ਆ ਗਿਆ ਜੀ ਰਿਪੀਟ ਤੇ। ਲਓ ਜੀ, ਹਾਂਜੀ, ਲਓ ਜੀ, ਇਹ ਵੀ ਕਰੋ ਚੈੱਕ, ਗੱਲਬਾਤ ਪੂਰੀ। ਸਿੰਗਲ ਸੂਟ ਦਾ ਪ੍ਰਾਈਸ ਛੇ ਸੌ ਪੰਜਾਹ ਹੀ ਲੱਗਣਾ, ਦੋ ਸੂਟ ਲੈ ਲਓਗੇ ਤਾਂ ਬਾਰਾਂ ਸੌ ਰੁਪਈਆ। ਠੀਕ ਹੈ ਦੋਸਤੋ, ਚੈੱਕ ਕਰੋ, ਮਿੰਟੋ ਮਿੰਟੀ ਲਿਆਈ ਜਾਓ ਬੇਟਾ। ਵਾਹ ਜੀ ਵਾਹ। ਤੇ ਵਲੋਗ ਤੁਸੀਂ ਦੇਖ ਹੀ ਲਿਆ ਆ, ਸੋ ਬਹੁਤ ਸਾਰਾ ਤੁਹਾਡਾ ਪਿਆਰ ਸਤਿਕਾਰ ਮਿਲਦਾ ਪਿਆ ਜੀ, ਬਹੁਤ ਧੰਨਵਾਦ। ਕਾਟਨ ਬਹੁਤ ਹੀ ਜ਼ਬਰਦਸਤ, ਬਹੁਤ ਹੀ ਪਿਆਰੀ ਕਾਟਨ ਹੈ, ਘੈਂਟ ਕਾਟਨ ਹੈ, ਜ਼ਬਰਦਸਤ ਕਾਟਨ ਹੈ। ਮੈਂ ਕਿਹਾ ਦਿਲ ਕੱਚਾ ਹੈ ਸਾਡਾ ਜਿੰਦਾ ਹੈ ਤੂੰ। ਚਲੋ ਅੱਗੇ। ਮੋਹਿਤ ਬੇਟਾ, ਉਨੀ ਦੇਰ ਮੈਚਿੰਗ ਵੇਖ ਇੱਕ ਅੱਧੀ ਬਣਾ। ਆਹ ਨਵਿਆਂ ਚ ਮੈਚਿੰਗ ਕਿਹੜੀ ਬਣਾਈ ਤੁਸੀਂ?
ਨਵੇਂ ਭਾਜੀ ਉਹ ਜਿਹੜੇ ਮੈਂ ਤੁਹਾਨੂੰ
ਜਿਹੜੇ ਨਹੀਂ ਆ ਮਹਿੰਗੇ ਵਾਲੇ, ਹਜ਼ਾਰ ਵਾਲੇ। ਆ ਫ- ਆਹ ਫੜਾ ਵਾਲੇ ਮੈਨੂੰ, ਆਹ ਸਾਰੇ ਫੜਾ। ਇਹਨਾਂ ਨਾਲ ਕੀ ਲਾਇਆ ਤੂੰ?
ਇਹਨਾਂ ਨੂੰ ਲਾਇਆ ਨਹੀਂ ਹੈ, ਕਟਿੰਗ ਕੀਤੇ ਬਸ ਸ਼ਰਟਾਂ ਜੀ।
ਤੇ ਬਾਟਮ ਕਿਹੜੀ ਲਾਣੀ?
ਮੈਂ ਤੁਹਾਨੂੰ ਪੁੱਛ ਲਈ ਕਿਹੜੀ ਦਿਖਾਣੀ।
ਬਹੁਤ ਸੋਹਣਾ ਜੈਪੁਰੀ ਹੈ। ਦਿਖਾ ਮੇਰਾ ਪੁੱਤਰ, ਮੈਨੂੰ ਦਿਖਾ। ਬਾਟਮ ਕਿਹੜੀ ਕਿਹੜੀ ਪਈ, ਦਿਖਾ ਮੇਰਾ ਬੇਟਾ।
ਇੱਕ
ਚਾਰ ਹੋ ਗਏ ਨਾ? ਹਾਂ ਹਾਂ, ਦਿਖਾ। ਲਓ ਜੀ, ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ।
ਇਹ ਦੋ ਆ ਜੀ, ਠੀਕ।
ਫੜਾ ਫੜਾ ਫੜਾ, ਜਲਦੀ ਫੜਾ ਮੇਰਾ ਪੁੱਤਰ, ਹੁਣੇ ਮੈਂ ਵੇਖਾਂ।
ਆ ਇੱਕ ਜੇ।
ਫੜਾ ਫੜਾ ਮੇਰਾ ਬੇਟਾ। ਲਓ ਜੀ,
ਆ ਇੱਕ ਜੇ।
ਆਈ।
ਉੱਥੇ ਰੱਖ।
ਇਹਦੀ ਪੇਮੈਂਟ ਹੋ ਗਈ ਸੀ।
ਕਿਹਦੀ? ਇੱਕੋ ਰਹਿ ਗਿਆ ਤੇ ਫਿਰ ਰਹਿਣ ਦੇ।
ਕਿਹੜੀ ਲਈਏ?
ਆ ਗਿਆ ਮੈਂ, ਇੱਕ ਮਿੰਟ ਦੇ ਬਸ। ਲਓ ਜੀ, ਪ੍ਰਿੰਟ ਤਾਂ ਸਾਰੇ ਹੀ ਜ਼ਬਰਦਸਤ ਨੇ, ਬਹੁਤ ਪਿਆਰੇ, ਜ਼ਬਰਦਸਤ। ਡਨ। ਆਹ ਦਿਖਾ ਦਿੱਤਾ ਵਾਲਾ,
ਇੱਧਰ ਹੀ ਇੱਧਰ।
ਆਹ ਵਾਲਾ, ਆਹ ਵਾਲਾ।
ਨਹੀਂ।
ਇਹ ਇਹਦੇ ਆਏ ਨੇ ਨਾ ਹੋਰ ਪ੍ਰਿੰਟ? ਅੱਛਾ, ਇੱਕ ਹੀ ਹੈ, ਚਲੋ ਕੋਈ ਨਹੀਂ। ਪ੍ਰਿੰਟ ਤੇ ਬੜੀ ਭਰਪੂਰ ਮਾਤਰਾ ਚ ਨੇ ਆਪਣੇ ਕੋਲ।
ਦੋ।
ਲਓ ਜੀ, ਚਲੋ। ਲਓ ਜੀ। ਟਿਨ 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 ਟਿਨ।
ਉਹ ਕਿੱਥੇ ਗਿਆ ਜਿਹਦੀ ਫਰਾਕ?
ਆਹੋ, ਇੱਥੇ ਪਿਆ ਵਾ, ਕੋਈ ਗੱਲ ਨਹੀਂ, ਵੇਖ ਲੈਨੇ ਹੋ।
ਨਹੀਂ, ਉਹ
ਚੱਲ ਚੱਲ ਚੱਲ, ਰੱਖੀ ਜਾ। ਸ਼ਾਬਾਸ਼। ਵਾਓ, ਸਕਰੀਨਸ਼ਾਟ ਲੈ ਲਓ ਜਿਹੜੇ ਜਿਹੜੇ ਪ੍ਰਿੰਟ ਤੁਹਾਨੂੰ ਚਾਹੀਦੇ ਨੇ। ਓਕੇ ਦੋਸਤੋ, ਇਹ ਪ੍ਰਿੰਟ ਚੈੱਕ ਕਰੋ, ਇੰਪੋਰਟਡ ਸਰਪਲਸ, ਸਰਪਲਸ ਦਾ ਪ੍ਰਿੰਟ। ਲਓ ਜੀ, ਚੈੱਕ ਕਰੋ ਫਿਰ। ਡਨ ਹੋ ਗਏ। ਆਹ ਵੀ ਵਿਖਾ ਦੇ ਵਾਈਟ।
ਨਹੀਂ, ਇੱਕ ਹੈ।
ਲਓ ਜੀ, ਵਾਓ, ਠੀਕ ਹੈ ਜੀ। ਇਹ ਵੀ ਪ੍ਰਿੰਟ ਆ ਵਿਖਾ ਦੇ ਨਾ। ਲਓ ਜੀ, ਇਹ ਦੇਖੋ, ਇਹ ਫਰੋਕ ਏ ਸ਼ੇਪ ਤਿਆਰ ਕੀਤੀ ਹੈ ਕਸਟਮਰ ਨੇ ਕਿਸੇ ਨੇ, ਔਰ ਇਹ ਦੇਖੋ, ਬਹੁਤ ਹੀ ਜ਼ਬਰਦਸਤ। Okay report, thank you. ਲਓ ਜੀ, ਚੈੱਕ ਕਰੋ, ਬਹੁਤ ਹੀ ਸੋਹਣੇ ਪ੍ਰਿੰਟ, ਜ਼ਬਰਦਸਤ। ਲਓ ਜੀ, ਸਕਰੀਨਸ਼ਾਟ ਲਵੋ ਤੇ ਬੁੱਕ ਕਰੋ। ਚਲੋ ਜੀ ਜੀ ਆ ਚੈੱਕ ਕਰੋ ਫਿਰ, ਬਹੁਤ ਹੀ ਸੋਹਣੇ।
ਮੈਂ ਨੀ ਲੈ ਕੇ ਆਉਣਾ।
ਚਲੋ ਅੱਗੇ। ਓਏ ਹੋਏ ਹੋਏ, ਇੰਪੋਰਟਡ ਪ੍ਰਿੰਟ। ਚਲੋ, ਦੋ ਪੁਆਇੰਟ ਪੰਜ, ਦੋ ਪੁਆਇੰਟ ਪੰਜ ਈਚ, ਮਤਲਬ ਕਿ ਵੱਡੇ ਬਾਰ ਦਾ ਕੱਪੜਾ ਵਾ ਇਹ, ਇੱਕ ਪਚੱਤਰ, ਇੱਕ ਪਚੱਤਰ ਹੈ। ਚਲੋ ਜੀ, ਚਲੋ। ਹੂੰ, ਚਲੋ ਚਲੋ ਜੀ, ਚਲੋ ਜੀ, ਚਲੋ ਚਲੋ ਚਲੋ, ਜਲਦੀ ਬੇਟਾ। ਜੋ ਜੀ, ਇਹ ਪਿਆ ਪਾਪਲੀਨ ਹੈ। ਓ ਵਾਓ, ਉਹ ਪ੍ਰਿੰਟ ਹੈਗਾ ਜੀ ਬਿਊਟੀਫੁਲ। ਲਓ ਜੀ, ਇਹ ਇੱਕੋ ਹੀ ਆਇਆ ਜੀ ਬਸ ਦੁਪੱਟੇ ਨਾਲ, ਬਾਕੀ ਮਾਲ ਜਿਹੜਾ ਰੈਡੀ ਹੋ ਰਿਹਾ। ਠੀਕ ਹੈ, ਮੈਚਿੰਗ ਨਾਲ ਦੁਪੱਟੇ ਨਾਲ ਇੱਕੋ ਹੀ ਆਇਆ, ਪਰ ਚੀਜ਼ ਬਹੁਤ ਹੀ ਅੱਤ ਨੇ। Available only at Gulab Suits. ਜੀ ਫਿਰ ਦੋਸਤੋ, ਇੰਪੋਰਟਡ ਸਰਪਲਸ ਡੋਬੀ ਦਾ ਪ੍ਰਿੰਟ ਆ ਤੇ ਦੁਪੱਟਾ ਪਿਓਰ ਦਾ। ਆਹ ਵੇਖੋ, ਇਹ ਟਾਈ ਐਂਡ ਡਾਈ ਆ ਗਿਆ ਜੀ ਕੰਮ। ਚਲੋ ਜੀ, ਆ ਹਾਏ ਹਾਏ ਹਾਏ, ਜ਼ਬਰਦਸਤ। ਇੱਧਰ ਵੇਖੋ ਕਿਤੇ, ਵਾਹ ਜੀ ਵਾਹ, ਵਾਹ, what a beautiful, what a beautiful print. ਇੱਧਰ ਵੇਖੋ, ਮੈਂ ਕਿਹਾ ਤਿੰਨ ਤਿੰਨ ਟ੍ਰਿਪਲ ਡਾਈ ਹੋ ਗਿਆ ਕੰਮ। ਇੱਧਰ ਵੇਖੋ, ਭੈਣਾਂ ਆਂਦੀਆਂ ਸੀ, ਭਾਜੀ ਵੀ ਤੇ ਦੁਪੱਟਾ ਦੇ ਦਿਆ ਕਰੋ, ਦੁਪੱਟਾ ਬੜਾ ਲੈਣਾ ਪੈਂਦਾ ਬਾਜ਼ਾਰੋਂ, ਸਾਨੂੰ ਜਾਣਾ ਪੈਂਦਾ। ਮੈਂ ਕੋਈ ਗੱਲ ਨਹੀਂ ਜੀ, ਵੀ ਤੇ ਦੁਪੱਟਾ ਦੇ ਦੇਂਗੇ। ਆਹ ਦੇਖੋ, ਇਹ ਕੋਈ ਉਹ ਗੰਦ ਕੂੜਾ ਦੇਸੀ ਪ੍ਰਿੰਟ ਨਹੀਂ ਹੈਗੇ, ਸਾਰੇ ਸ਼ੋਰੂਮਾਂ 'ਚ ਪ੍ਰਿੰਟ ਲੱਗੇ ਪਏ ਨੇ। ਆਲਾ ਆਏ ਹਾਏ ਹਾਏ, ਇੱਧਰ ਗੱਲਬਾਤ ਕਰੋ ਫਿਰ ਚੈੱਕ। ਪਾਪਲੀਨ ਨੇ? ਨਹੀਂ ਨਹੀਂ, pure cotton ਆ, pure cambric. What a beautiful. ਇੱਧਰ ਚੈੱਕ ਕਰੋ ਕਿਤੇ, ਵਾਹ ਜੀ ਵਾਹ, thank you. ਫਿਰ ਤੁਸੀਂ ਗੱਲ ਕਹੀ ਸੀ ਕਿ ਭਾਜੀ ਪਿਓਰ ਦੁਪੱਟੇ ਨਾਲ ਲਿਆ ਕੇ ਦਿਓ, ਅੱਠ ਸੌ ਤੇ ਨੱਬੇ ਰੁਪਏ ਦੇ ਵਿੱਚ ਸੂਟ ਦੇ ਦਾਂਗੇ, ਸ਼ਿਪਿੰਗ ਆਲ ਇੰਡੀਆ ਫ੍ਰੀ ਦੇ ਦਾਂਗੇ। ਪੰਜ ਮੀਟਰ ਸੂਟ, ਢਾਈ ਮੀਟਰ ਦੁਪੱਟਾ, ਟਾਈ ਐਂਡ ਡਾਈ, ਪਿਓਰ ਦੁਪੱਟਾ, ਜ਼ਬਰਦਸਤ। ਚਲੋ ਅੱਗੇ ਜੀ, ਲਓ ਜੀ, ਚੈੱਕ ਕਰੋ ਫਿਰ,
ਕੋਈ ਨੀ, ਭੇਜ ਦਾਂਗੇ, ਮੈਂ ਘਰ ਜਾਵਾਂ ਫਿਰ ਜਿਹੜੀ ਚੀਜ਼ ਦੀ ਲੋੜ ਹੋ
ਸਿਰਫ ਅੱਠ ਸੌ ਨੱਬੇ ਚ ਟਾਈ ਐਂਡ ਡਾਈ ਦੁਪੱਟਾ, ਪਿਓਰ ਦਾ ਦੁਪੱਟਾ, ਕੈਮਰਿਕ ਕਾਟਨ, ਪੰਜ ਮੀਟਰ। ਈਜ਼ੀ ਵਾਸ਼ ਕਰਨਾ ਜੀ ਕੱਪੜੇ ਨੂੰ। ਓਕੇ ਜੀ, ਧੁੱਪੇ ਸੁੱਕਣੇ ਨਹੀਂ ਪਾਉਣਾ, ਛਾਵੇਂ ਸੁੱਕਣੇ ਪਾਉਣਾ ਆ।
ਠੀਕ ਹੈ, ਉਹ ਤੇ ਲਿਖ ਦੇਣਾ ਕਸੂਰ ਨਹੀਂ।
ਇੱਧਰ ਵੇਖੋ, ਤਿੰਨ ਤਿੰਨ ਰੰਗ ਕਰਾ ਦਿੱਤੇ ਨੇ ਜੀ, ਵਾਹ ਜੀ ਵਾਹ। ਚਲੋ ਤਿੰਨ, ਵਾਹ ਜੀ ਵਾਹ।
ਇੱਕ, ਦੋ, ਤਿੰਨ।
ਇੱਧਰ ਚੈੱਕ ਕਰੋ, ਓਏ ਹੋਏ ਹੋਏ, ਦੁਪੱਟੇ ਤੇ ਮੈਂ ਕਿਹਾ ਜੈ ਜੈਕਾਰ ਹੈ ਜੀ। ਇਹੋ ਹੀ ਟਾਈ ਐਂਡ ਡਾਈ ਦੁਪੱਟਾ ਕਰਾਉਣਾ ਹੋਵੇ ਤੇ ਢਾਈ ਸੌ ਤੋਂ ਤਿੰਨ ਸੌ ਰੁਪਿਆ ਲੈ ਲੈਂਦੇ ਨੇ ਖਾਲੀ ਦੁਪੱਟੇ ਡਾਈ ਕਰਨ ਦਾ, ਤੇ ਢਾਈ ਸੌ ਦਾ ਦੁਪੱਟਾ। ਅਸੀਂ ਤੇ ਤੁਹਾਨੂੰ ਅੱਠ ਸੌ ਨੱਬੇ ਚ ਮਾਨ ਧਾਨ ਕਰਕੇ ਸ਼ਿਪਿੰਗ ਵੀ ਦੇ ਰਹੇ ਹਾਂ ਵਿੱਚ ਹੀ, ਸਮਝ ਲਓ ਕਿ ਆਫਰ ਹੀ ਲਾਤਾ ਭਾਈ ਨੇ। ਓਏ ਹੋਏ ਹੋਏ, ਇਹ ਦੁਪੱਟੇ ਚੈੱਕ ਕਰੋ, ਵਾਹ ਜੀ ਵਾਹ। ਆਹ ਪਿਓਰ ਦੇ ਦੁਪੱਟੇ ਦੀਦੀ, ਬਹੁਤ ਸੋਹਣੇ ਹੈਗੇ ਦੁਪੱਟੇ ਔਰ ਡਿਮਾਂਡ ਫੁੱਲ ਫਲੈਜ। ਦੁਪੱਟੇ ਬਹੁਤ ਸੋਹਣੇ ਆਏ ਆ। ਇੱਧਰ ਵੇਖੋ, ਓ ਹੋ ਹੋ ਹੋ, ਜ਼ਬਰਦਸਤ।
ਕਰੀ।
ਇਹ ਵੇਖੋ, Gulab Suits ਕੋ ਅਵੇਲੇਬਲ ਨੇ ਸਿਰਫ ਕਾਦੀਆਂ ਦੇ ਵਿੱਚ ਹੀ। ਚਲੋ ਪੁੱਤਰ, ਅੱਗੇ ਜੀ ਅੱਗੇ, ਸ਼ਾਬਾਸ਼। ਇਹ ਦੇਖੋ, ਗ੍ਰੀਨ ਨਾਲ ਫਰੋਜ਼ੀ ਜੱਚਦਾ ਹੀ ਬੜਾ।
ਯੈਸ।
ਤਿੰਨ ਦੁਪੱਟੇ ਚੈੱਕ ਕਰੋ, ਵਾਹ।
ਦੁਪੱਟੇ ਬਹੁਤ ਸੋਹਣੇ ਡਾਈ ਕੀਤੇ।
ਦੋ ਬਹੁਤ, ਹੁਣ ਤੁਹਾਡੀ ਟੈਨਸ਼ਨ ਹੀ ਮੁਕਾ ਦੇਣੀ, ਘਰੇ ਬੈਠੇ ਵੀ ਦੁਪੱਟੇ ਸੂਟ। Thank you. ਫਿਰ ਪਿਓਰ ਦਾ ਮਤਲਬ Gulab Suits check ਕਰੋ, ਢਾਈ metre pure cambric crush, pure cambric cotton, ਸਾਈਬਾ ਦੀ ਇੰਪੋਰਟਡ। ਇਹ ਬਿਊਟੀਫੁਲ ਮੈਚਿੰਗ ਆ, ਹਾਈ ਲੈਵਲ। ਚਲੋ ਅਗਲਾ ਜੀ, ਵਾਹ, ਵਾਈਟ ਦਿਖਾਓ ਪੁੱਤਰ, ਸਾਰਾ ਫਰੋਜ਼ੀ ਦਿਖਾ ਦੇ ਜਿਹੜਾ ਮਰਜੀ। ਵਾਓ, ਇਹ ਦੇਖੋ, ਚੈੱਕ ਕਰੋ, ਸਿਰਫ ਅਵੇਲੇਬਲ ਨੇ ਇਹ Gulab Suits ਕੋ ਮਿਲਨੇ ਜੇ, ਹੋਰ ਕਿਤੋਂ ਨਹੀਂ ਜੇ ਮਿਲਨੇ।
ਦੋਸਤੋ, ਅਸੀਂ ਜੇ ਸ਼ਰਟ ਦਾ ਕੱਪੜਾ ਵਧੀਆ ਲਾਇਆ ਤੇ ਬਾਟਮ ਦਾ ਹੋ ਸਕਦਾ ਉਸ ਤੋਂ ਵੀ ਵਧੀਆ ਲਾਈਏ, ਠੀਕ ਹੈ। ਇੱਧਰ ਚੈੱਕ ਕਰੋ, ਇਹ ਚੀਜ਼ਾਂ ਜਿਹੜੀਆਂ ਮੈਚਿੰਗ ਸੋਬਰ ਸ਼ੇਡਸ ਸਰਦਾਰੀ। ਲਓ ਜੀ, ਇਹ ਮੇਰੇ ਕੋਲ ਖਤਮ ਹੋ ਗਿਆ ਸੀ, ਤੀਜੀ ਚੌਥੀ ਵਾਰ ਰਿਪੀਟ ਤੇ ਆ ਗਿਆ। ਇਹਦੇ ਨਾਲ ਇੱਕ ਬੋਟਮ ਮਿਲੇਗੀ ਕਰੀਮ, ਠੀਕ ਹੈ, ਇੱਕ ਬੋਟਮ ਮਿਲੇਗੀ ਤੁਹਾਨੂੰ ਪਿੰਕ, ਇੱਕ ਪਿੰਕ ਨਾਲ ਮਿਲੇਗਾ, ਇੱਕ ਕਰੀਮ ਨਾਲ ਮਿਲੇਗਾ। ਓਕੇ ਜੀ, ਬਹੁਤ ਉਹ ਵੀ ਵਿਖਾਓ ਪੁੱਤਰ। ਹਾਂ ਹਾਂਜੀ ਹਾਂਜੀ ਹਾਂਜੀ, ਇਹ ਦਿਖਾਓ। ਲਓ ਜੀ, ਅਗਲਾ ਪ੍ਰਿੰਟ ਜਿਹੜਾ ਆਏਗਾ ਜੀ, ਇਹ ਚੈੱਕ ਕਰੋ। ਮਤਲਬ ਕਿ YouTube ਤੇ ਵੀਡੀਓ ਪਾਉਣ ਤੋਂ ਬਿਨਾਂ ਹੀ ਇਹ ਸੂਟ ਤਾੜ ਤਾੜ ਹੋ ਗਏ ਨੇ। ਬਹੁਤ ਹੀ ਜ਼ਬਰਦਸਤ ਪ੍ਰਿੰਟ ਸੀਗੇ, ਦੀ ਬੈਸਟ ਮੈਚਿੰਗ ਚੈੱਕ ਕਰੋ ਤੁਸੀਂ। ਪੰਜ ਮੀਟਰ ਕੱਪੜਾ ਪੂਰਾ ਵਿਦਆਊਟ ਲਾਈਨਿੰਗ ਬਣੇਗਾ, ਔਰ ਜੇ ਕੱਪੜੇ ਦੀ ਚੱਸ ਵੀ ਨਿਕਲ ਜੇ, ਰੰਗ ਵੀ ਉਤਰ ਜੇ ਤੇ ਅਸੀਂ ਜ਼ਿੰਮੇਵਾਰ ਬੈਠੇ ਹਾਂ। ਇਹ ਦੇਖੋ ਜੀ, ਇਹ ਸ਼ੇਡ ਚੈੱਕ ਕਰੋ ਪਹਿਲਾਂ। ਵਾਓ ਵਾਓ ਵਾਓ, ਉਹ ਦਿਖਾਓ ਬਲੈਕ ਬੇਟਾ, ਬਹੁਤ ਸੋਹਣੀ। ਇੱਧਰ ਵੇਖੋ, ਲਾਜਵਾਬ, thank you. ਇਹ ਪ੍ਰਿੰਟ ਤੁਹਾਨੂੰ ਦੇ ਦਿਆਂਗੇ ਬਹੁਤ ਹੀ ਪੜਤੇ ਰੇਂਜ ਦੇ ਵਿੱਚ, ਓਨਲੀ ਅੱਠ ਸੌ ਚ ਦੇ ਦਿਆਂਗੇ। ਪੰਜ ਮੀਟਰ ਸੂਟ ਪਿਓਰ ਕੈਮਰਿਕ ਨਾਲ ਜਾਮ ਦੀ ਕਾਟਨ ਢਾਈ ਢਾਈ ਮੀਟਰ। ਲਓ ਜੀ, ਇਹ ਚੈੱਕ ਕਰੋ, ਬਿਊਟੀਫੁਲ ਦਾ ਮਤਲਬ Gulab Suits ਕਾਦੀਆਂ ਵਾਲੇ। ਓਨਲੀ ਅੱਠ ਸੌ ਦੇ ਵਿੱਚ ਸੂਟ ਦੇ ਦੇਣਾ ਜੀ, ਤੇ ਕੱਪੜਾ ਜ਼ਬਰਦਸਤ। ਵਾਹ ਜੀ ਵਾਹ, ਉਹ ਵੀ ਫੜਾ ਦੇ ਪਿਛਲੇ ਪੁੱਤਰ ਆਪਣੇ ਵਾਲੇ। ਹਾਂ ਹਾਂ, ਲਓ ਜੀ, ਇਹ ਵੀ ਤੁਸੀਂ ਸਿਰਫ ਸਿਰਫ ਅੱਠ ਸੌ ਰੁਪਏ ਦੇ ਵਿੱਚ ਲੈ ਕੇ ਜਾ ਸਕਦੇ ਹੋ। ਬਹੁਤ ਹੀ ਜ਼ਬਰਦਸਤ ਸੂਟ। ਚਲੋ ਜੀ, ਵਾਹ ਜੀ ਵਾਹ, ਪੰਜ ਮੀਟਰ ਕੱਪੜਾ ਪੂਰਾ ਦਿਖਾ ਦੇ। ਆਹੋ ਬਲੂ ਵਾਲਾ ਵਿਖਾ ਦੇ। ਵਾਓ, ਇਹ ਲਾਸਟ ਲਾਸਟ ਹੀ ਬਚੇ ਨੇ, ਫਾਇਦਾ ਤੁਹਾਡਾ। ਆਹ ਵੇਖ ਯੈਲੋ ਯੈਲੋ ਯੈਲੋ, ਆਹ ਵਾਲਾ ਵਿਖਾ, ਆਹ ਵਾਲਾ। ਹਾਂਜੀ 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 ਪੁੱਤਰ, ਇੱਧਰ ਦੇਖੋ, ਅਲਟੀਮੇਟ ਦਾ ਮਤਲਬ ਅਲਟੀਮੇਟ। ਇੱਧਰ ਦੇਖੋ ਜੀ, ਪਿਓਰ ਕੈਮਰਿਕ, ਇਹ ਬਾਜੂ ਦਿਖਾਣਾ, ਪਿਓਰ ਕੈਮਰਿਕ ਇੰਪੋਰਟਡ। ਇਹ ਚ ਗ੍ਰੀਨ ਵਿਖਾਓ ਪੁੱਤਰ। ਵਾਹ ਵਾਹ ਵਾਹ, ਮਤਲਬ ਲੋਹਾ। ਇਹ ਪੰਜ ਮੀਟਰ ਸੂਟ ਹੈ ਜੀ ਸਾਰਾ ਹੀ, ਔਰ ਜਾਨਦਾਰ, ਸਭ ਤੋਂ ਵੱਡੀ ਗੱਲ ਜਾਨਦਾਰ, ਸ਼ਾਨਦਾਰ। ਮੋਹਿਤ ਤੋਂ ਫੜ ਕੇ ਲਿਆਈ ਪਾਰਸਲ ਜਿਹੜਾ ਆਇਆ,
ਆਵੇ ਭਾਜੀ ਗੱਲ।
ਆਹ ਵੀ ਵਿਖਾ ਦਿੰਦੇ, ਕੋਈ ਗੱਲ ਨਹੀਂ। ਉਹ ਉਹ ਦਿਖਾਓ ਪੁੱਤਰ।
ਸਟੋਰ 'ਚ ਪਿਆ।
ਆਹ ਇਹ ਦੇਖੋ, ਇੱਧਰ ਦੇਖੋ, ਇਹ ਆਏਗਾ ਜੀ Glory Tex plus S K premium ਦੀ ਬਾਟਮ। ਇਹ ਦੇਖੋ ਜੀ, ਇਹ ਜਿਹੜਾ ਕੱਪੜਾ ਹੈ ਨਾ, ਇਹ ਕੱਪੜਾ ਜਿਹੜਾ, ਇਹ ਸਭ ਨੂੰ ਪਤਾ ਕੀ ਚੀਜ਼ ਆ, ਠੀਕ ਹੈ ਨਾ। ਅੱਠ ਨੌ ਸੌ ਦਾ ਬਾਜ਼ਾਰੋਂ ਮਿਲਦਾ ਪੰਜ ਮੀਟਰ, ਤੇ ਬਾਅਦ ਸਮਝ ਲਓ ਕਿ ਚਾਰ ਸੌ ਸਾਢੇ ਚਾਰ ਸੌ ਦੀ ਸਲਵਾਰ ਹੀ ਲਾਈ ਆਪਾਂ ਨਾਲ ਜੀ। ਆਲ ਓਵਰ ਦਾ ਵੀ ਪ੍ਰਾਈਸ ਆਪਾਂ ਤੁਹਾਨੂੰ ਭਾਅ ਦੇ ਭਾਅ ਹੀ ਦੇ ਦੇਣਾ ਏ। ਸੱਤ ਸੌ ਚ ਲੈ ਲਓ ਆਲ ਓਵਰ ਜੀ, ਚੱਕ ਦਿਓ ਫੱਟੇ, ਆਫਰ ਦਿੱਤਾ ਲਗਾ।
ਚੱਲ ਤੂੰ ਵਿਛਾ ਲਾ ਪਹਿਲਾਂ, ਤੂੰ ਵੀਡੀਓ ਬਣਾ ਲਾ ਪਹਿਲਾਂ।
ਹਾਂ ਵਿਛਾ ਮੇਰਾ ਪੁੱਤਰ, ਬਹੁਤ ਹੀ ਜ਼ਬਰਦਸਤ ਸੂਟ ਆਏ ਨੇ। ਮੈਂ ਕਹਿੰਦਾ ਜੀ ਤਾੜ ਤਾੜ ਕਰਾ ਦੇਣੀ ਹੈ।
ਅੱਛਾ, ਵਿਛਾਣ ਲੱਗੇ। ਮੈਂ ਕਿਹਾ ਤੂੰ ਜਿਹੜਾ ਪਸੰਦ ਕਢਾ ਲਾ ਵੱਖਰਾ ਤੈਨੂੰ
ਆਹੋ ਆਹੋ, ਜਿਹੜਾ ਨਹੀਂ ਦੀਦੀ ਜੀ, ਜਿਹੜਾ ਤੁਹਾਨੂੰ ਪਸੰਦ ਵਾ ਨਾ ਕਢਾ ਲਓ।
ਉਹ ਕਢਾ ਲਾ।
ਇੱਕ ਨਾਲ ਦੇ ਕਿੰਨੇ ਕਿੰਨੇ ਬਣੇ ਪਏ। ਹਾਂ ਚਲੋ, ਇਹ ਸਰਪਲਸ ਹੈ ਦੋਸਤੋ, ਇੰਪੋਰਟਡ। ਆਹ ਪ੍ਰਿੰਟ ਵਿੱਚੋਂ ਕੱਢ ਦੇ, ਪਰ ਇਹ ਇਹ ਪੁੱਤਰ ਇਹ ਤੇ ਮਹਿੰਗਾ ਬੜਾ। ਚਲੋ ਜੀ, ਆਲ ਓਵਰ ਤੁਹਾਡਾ ਫਾਇਦਾ ਹੋ ਗਿਆ ਜੀ। ਲਓ ਜੀ ਲਓ, ਚਲੋ ਚਲੋ, ਸੱਤ ਸੌ, ਆਲ ਇੰਡੀਆ ਸ਼ਿਪਿੰਗ ਫ੍ਰੀ।
ਕਿੰਨੇ ਦਾ?
ਚਲੋ ਜੀ, ਲਓ ਜੀ ਫਿਰ। ਓਏ ਹੋਏ ਹੋਏ, ਕਿਉਂਕਿ ਇਹ ਆਲ ਓਵਰ ਯਾਰ ਮਹਿੰਗਾ ਬੜਾ ਹੁੰਦਾ, ਕੀ ਕਰੇ ਬੰਦਾ। ਸਰਪਲਸ ਦੀ ਆਲ ਓਵਰ ਬਹੁਤ ਮਹਿੰਗੀ ਹੈ। ਹਾਂ, ਇਹ ਦਿਖਾ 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 ਦਿਖਾ। ਵਾਓ ਵਾਓ, ਇਹ ਦੇਖੋ, ਇਹ ਪਾਪਲਿਨ ਮਿਕਸ ਹੈ ਜੀ, ਇਹ ਵੀ ਸਰਪਲਸ ਹੈ। ਔਰ ਇਹ ਤੇ ਫਿਰ ਤੁਹਾਨੂੰ ਪਤਾ ਹੀ ਹੈ। ਆਏ ਹਾਏ ਹਾਏ, ਜ਼ਬਰਦਸਤ। ਲਾਸਟ ਪੀਸ ਲੈਫਟ ਨੇ, ਇਹ ਵੀ ਅੱਜ ਨੌ ਸੌ ਰੁਪਏ ਦਾ ਲੈ ਲਓ, ਮੇਰੀ ਬੇਟੀ ਦੇ ਆਉਣ ਦੀ ਖੁਸ਼ੀ ਤੇ ਆਫਰ। ਵਾਹ ਜੀ ਵਾਹ, ਦਿਖਾਈ ਜਾ ਪੁੱਤਰ। ਨੌ ਸੌ ਚ ਲੈ ਲਓ, ਸ਼ਿਪਿੰਗ ਫ੍ਰੀ ਦੇ ਦੇਗਾ Gulab Suits all India, imported stock ਸਾਰਾ ਹੀ। ਇੱਕ ਮਿੰਟ ਪੁੱਤਰ, ਆ ਗਿਆ ਬਸ। ਵਾਓ, ਰੁਕ ਜਾ, ਨਹੀਂ ਲੱਭਣੀ। ਆਏ ਹਾਏ ਹਾਏ, ਨੌ ਸੌ ਓਨਲੀ। ਜਿਨ੍ਹਾਂ ਨੇ ਹਜ਼ਾਰ ਦਾ ਲਿਆ ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ, ਪਰ ਚਲੋ ਕੋਈ ਨਹੀਂ, ਉਹਨਾਂ ਨੂੰ ਪਤਾ ਹੈ ਕਿ ਭਾਈ ਨੇ ਹੋਲੀ ਦਾ ਆਫਰ ਨਹੀਂ ਦਿੱਤਾ, ਨਾ ਹੀ ਬੇਟੀ ਦੇ ਆਉਣ ਦੀ ਖੁਸ਼ੀ ਦੇ ਵਿੱਚ <laughs> ਕੋਈ ਡਿਸਕਾਊਂਟ ਦਿੱਤਾ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰੇ ਸੂਟ। ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਦੀ।
ਹੂੰ, ਚਲੋ ਚਾਰ ਹਜ਼ਾਰ ਚ ਮਿਲੀ ਹੈ, ਇੱਕ ਪੀਸ ਰਹਿ ਗਿਆ। ਮੇਰੀ ਮੇਰੀ ਬੜੀ ਦੇਰ ਦੀ ਆਖੀ, ਮੈਂ ਕਿਹਾ ਜਦੋਂ ਇੱਕੋ ਪੀਸ ਰਹਿ ਜਾਏਗਾ ਉਦੋਂ ਲੈਣੀ। ਵਾਓ, ਵਾਹ ਜੀ। ਉਹ ਵੀ ਉਹ ਵੀ ਪੁੱਤ ਵਿਖਾਵਾ ਵਾਲਾ ਆ ਮੈਚਿੰਗ। ਹਾਂਜੀ ਹਾਂਜੀ, ਲੈ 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 ਜਲਦੀ ਫਟਾਫਟ, ਇੰਨਾ ਟਾਈਮ ਨਹੀਂ ਹੈਗਾ।
ਯਾਰ ਇੱਕ ਹੈਗਾ ਸੀ ਨਾ।
ਕੋਈ ਨਹੀਂ, ਇਹ ਚ ਪਿੰਕ ਹੈਗਾ ਵਾ। ਲਓ ਜੀ, ਬਹੁਤ ਹੀ ਪਿਆਰਾ ਸੂਟ। ਲਓ ਜੀ, ਇਹ ਦੇਖੋ, ਇਹ ਤੇ ਇੰਨਾ ਸੋਹਣਾ ਲਾਈਨਾਂ ਵਾਲਾ ਪ੍ਰਿੰਟ, ਪੁੱਛੋ ਕੁਛ ਨਾ। ਆਹ ਆਲ ਓਵਰ ਹੀ ਫੜਾ ਦੇ, ਉਹ ਵੀ ਫੜਾ ਦੇ ਆਲ ਓਵਰ ਹੀ। ਹਾਂ ਹਾਂ, ਲਓ ਜੀ, ਲੈ ਲਓ ਦੋਸਤੋ, ਇਹ ਵੀ ਨੌ ਸੌ ਚ ਲੈ ਲਓ। ਹੋਰ ਦੱਸੋ, ਪੰਜ ਮੀਟਰ ਸੂਟ ਨੌ ਸੌ ਰੁਪਏ ਦਾ, ਮੇਲਾ ਤੁਹਾਡੇ ਹੱਥ 'ਚ ਜੇ, ਲੁੱਟ ਲਓ। ਇੱਕ ਇੱਕ ਸੂਟ ਬਚਿਆ ਮੇਰੇ ਕੋ, ਫਾਇਦਾ ਤੁਹਾਡਾ ਤੁਹਾਡਾ ਤੁਹਾਡਾ। ਯੇ
ਇਹ ਦੇਖੋ।
ਵਾਓ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ ਕਿਤੇ ਜ਼ਬਰਦਸਤ। ਚਲੋ ਪੁੱਤਰ ਅੱਗੇ ਜੀ। ਵਾਓ, ਵਾਹ ਜੀ ਵਾਹ, ਜ਼ਬਰਦਸਤ। ਸਭ ਤੋਂ ਵੱਡੀ ਗੱਲ ਇਹਦਾ ਤਾਂ ਚੱਸ ਵੀ ਨਹੀਂ ਨਿਕਲਦੀ, ਰੰਗ ਵੀ ਨਹੀਂ ਬਲੀਡ ਹੁੰਦਾ ਜੀ। ਫਿਰ pure cotton all over ਪੰਜ ਮੀਟਰ ਸੂਟ ਤੇ ਦੁਪੱਟਾ ਦੁਪੱਟਾ ਕੋਟਾ ਡੋਰੀ ਇਹਦਾ।
ਹੋਰ ਤੁਸੀਂ ਚਾਚੀ ਤੁਹਾਡੇ ਜੋਗਾ ਸੂਟ ਹੈਗਾ ਕੋਈ?
ਤੇ ਇੱਧਰ ਚੈੱਕ ਕਰੋ ਫਿਰ, ਓਏ ਹੋਏ ਹੋਏ ਹੋਏ, ਇੱਧਰ ਵੇਖੋ ਤਾਰੇ ਸਟਾਰ ਸਟਾਰ।
ਹਾਂ ਜੇ
ਚਲੋ ਅੱਗੇ ਪੁੱਤਰ।
ਵਾਲਾ ਜਾਂ ਕਾਟਨ ਦਾ।
ਲਓ ਜੀ, ਇੱਧਰ ਵੇਖੋ, ਸੇਮ ਅੱਗੇ ਇਹ ਆਏਗਾ। ਬਸ ਠੀਕ ਠੀਕ ਹੈ ਪੁੱਤਰ, ਵੈਰੀ ਗੁੱਡ, ਬਹੁਤ ਜ਼ਬਰਦਸਤ। ਚਲੋ ਜੀ, ਲਓ ਜੀ, ਇੱਧਰ ਚੈੱਕ ਕਰੋ, ਇਹ ਦੁਪੱਟਾ ਵਿਖਾ ਦਿਓ।
ਵਾਓ, ਇਹ ਦੁਪੱਟੇ ਤੇ ਕੰਮ ਚੈੱਕ ਕਰੋ ਜੀ ਤੁਸੀਂ। ਵਾਹ ਜੀ ਵਾਹ, ਇੱਧਰ ਵੇਖੋ। ਚਲੋ ਅੱਗੇ ਪੁੱਤਰ, ਖੁੱਲਾ ਡੁੱਲਾ ਦੁਪੱਟਾ। ਵਾਓ ਵਾਓ ਵਾਓ, ਇਹ ਦੇਖੋ ਤੁਸੀਂ।
ਕੋਈ ਨੀ, ਉਹ ਮਸਾਲਾ ਭੇਜ ਦਾਂਗੇ। ਉਹਨੂੰ ਕਹ ਮਸਾਲਾ ਭੇਜ
ਵਾਹ, ਠੀਕ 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 ਠੀਕ, ਸਟਾਰ ਵਾਲਾ ਦੁਪੱਟਾ ਲੱਭ ਗਿਆ ਪੁੱਤਰ। ਓਕੇ ਓਕੇ, ਇਹ ਬਹੁਤ ਸੋਹਣੀ ਕਾਟਨ ਹੈ। ਇੱਧਰ ਚੈੱਕ ਕਰੋ, ਇੰਪੋਰਟਡ। ਵਾਹ ਜੀ ਵਾਹ।
ਹਾਂਜੀ।
ਚਲੋ ਪੁੱਤਰ ਅੱਗੇ ਜੀ। ਜੀ ਫਿਰ ਬਟਰ ਮਸਲੀਨ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਡਿਸਕਾਊਂਟ ਦੇ ਦੇਣਾ, ਪੰਦਰਾਂ ਸੌ ਦਾ ਸੂਟ। ਚਲੋ ਜੀ, ਵਿਦਆਊਟ ਦੁਪੱਟਾ। ਚਲੋ
ਅੱਛਾ, ਕਿਹੜਾ?
ਚਲੋ,
ਹਮ, ਹਮ। ਕਿਹੜਾ ਜੋਗੀ?
ਜੋਗੀ ਗੱਡੀ ਤੇ ਆਇਆ ਨੀ। ਚਲੋ,
ਕਿਹੜਾ ਦਵਾਈ ਦੇਣ ਵਾਲਾ ਜੋਗੀ? ਅੱਛਾ, ਤੇ ਉਹ ਵੀ ਉਹਦੇ ਕੋਲ।
ਤੇਰੇ ਤੇਰੇ ਦਿਮਾਗ ਦੀ ਤਾਂ ਆਪਣੇ ਦਿਮਾਗ ਦੀ ਨਹੀਂ ਲਈ।
ਹਾਂ। ਹਮ।
ਦੋਸਤੋ, ਆ ਗਈ ਵਾਰੀ ਜੀ ਫਿਰ ਪਿਓਰ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਚੀਜ਼ ਦਿਖਾਈਏ ਦੋਸਤੋ, ਇੱਧਰ ਵੇਖੋ, ਇਹ hundred percent premium cotton luxury collection by A K Tex। ਸਮਝ ਲਓ ਕਿ ਕੱਪੜਾ ਸਭ ਤੋਂ ਉੱਪਰ ਦੀ ਕੁਆਲਿਟੀ ਦਾ ਲਗਾਇਆ ਹੋਇਆ ਸੀ, ਸਮਝਦੇ ਹੋ ਗੱਲ ਨੂੰ? ਇਹ ਨੌ ਸੌ ਸਾਢੇ ਨੌ ਸੌ ਦਾ ਖਾਲੀ ਕੱਪੜਾ ਹੀ ਲਾਇਆ। ਓਕੇ ਜੀ, ਬਾਕੀ ਸਾਰੀ ਕਢਾਈ ਤੇ ਕੰਮ ਆ। ਸਾਡਾ ਮਾਰਜਨ ਬਹੁਤ ਹੀ ਜ਼ਿਆਦਾ ਥੋੜਾ ਹੈ। ਪਿਓਰ ਦਾ ਮਤਲਬ ਪਿਓਰ Gulab Suits। ਇਹ ਵਰਕ ਦੀ ਸਫਾਈ ਦੇਖੋ। ਸਭ ਤੋਂ ਵੱਡੀ ਗੱਲ ਦੋਸਤੋ, ਅਸੀਂ ਤੁਹਾਨੂੰ ਇਹ ਦੱਸਣ ਲੱਗੇ ਹਾਂ ਪਹਿਲਾਂ ਕਿ ਆਹ ਚੈੱਕ ਕਰ ਲਓ, ਇਹ ਸਾਰਾ ਬੁਟੀਕ ਵਰਕ ਹੈ, ਨਾ ਕਿ ਕੰਪਿਊਟਰ ਵਰਕ। ਓਕੇ ਜੀ, ਫਰੰਟ ਸਾਰਾ ਆ ਗਿਆ ਜੀ, ਬਾਜੂ ਆ ਗਈ ਜੀ, ਪਲੱਸ ਇਹਦੀ ਬਾਟਮ ਤੇ ਵੀ ਵਰਕ ਆ ਗਿਆ। ਸੂਟ ਆਏਗਾ ਪੰਜ ਮੀਟਰ, ਦੋ ਹਜ਼ਾਰ ਤੇ ਨੱਬੇ ਰੁਪਏ ਦਾ। ਓਕੇ, ਜੇ ਤੁਸੀਂ ਦੁਪੱਟਾ ਨਾਲ ਲਗਵਾਉਣਾ, ਤੁਹਾਡੀ ਇੱਛਾ, ਤੁਸੀਂ ਕਿੰਨੇ ਵਾਲਾ ਦੁਪੱਟਾ ਨਾਲ ਲਵਾਉਣਾ, ਢਾਈ ਸੌ ਵਾਲਾ ਲਵਾਉਣਾ ਹੈ, ਚਾਰ ਸੌ ਵਾਲਾ ਲਵਾਉਣਾ ਹੈ ਜਾਂ ਪੰਜ ਸੌ ਵਾਲਾ ਦੁਪੱਟਾ ਤੁਸੀਂ ਨਾਲ ਐਡ ਕਰਵਾਉਣਾ, ਉਹ ਅਸੀਂ ਨਾਲ ਅਸੀਂ ਐਡ ਕਰ ਦੇਵਾਂਗੇ। ਠੀਕ ਹੈ, ਚਲੋ ਜੀ, ਇਹ ਚੈੱਕ ਕਰੋ, ਇੰਪੋਰਟਡ ਵਰਕ ਸਾਰਾ, ਲੈਂਥ ਦੀ ਕੋਈ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ। ਚਲੋ, ਇਹ ਦੇਖੋ ਵਰਕ, ਠੀਕ ਹੈ ਜੀ, ਬਹੁਤ ਹੀ ਸ਼ਾਨਦਾਰ, ਸੁਪੀਰੀਅਰ, ਸੋਬਰ, ਸਾਰਾ ਬੁਟੀਕ ਦਾ ਵਰਕ। ਵਾਓ, ਭਾਵੇਂ ਬਵੰਜਾ ਲੈਂਥ ਵੀ ਹੋਵੇ ਕਸਟਮਰ ਦੀ। ਇੱਧਰ ਦੇਖੋ, ਕਲਰ ਚਾਰਟ ਜਿਹੜਾ ਹੈ ਨਾ, ਇੱਧਰ ਵੇਖੋ, ਠੀਕ ਹੈ। ਇਹ ਦੇਖੋ ਸਫਾਈ, ਮੈਂ ਫੈਨ ਹੋ ਗਿਆ ਜੀ ਸਫਾਈ, ਇੰਨਾ ਕਿ ਜ਼ਿਆਦਾ ਸੋਹਣੇ ਵਰਕ ਕੀਤੇ ਨੇ। ਚਲੋ ਇਹ ਲਓ, ਇਹ ਸੂਟ ਪਿੱਛੇ ਕਰ ਥੋੜਾ ਪੁੱਤਰ। ਵਾਓ, ਇੰਨਾ ਇਹ ਰੀਅਲ ਚ ਇੰਨਾ ਕੁ ਸੂਟ ਜ਼ਬਰਦਸਤ ਹੈ ਨਾ, ਅਲਟੀਮੇਟ। ਚਲੋ ਲਓ ਜੀ, ਬਲੈਕ ਫਿਰ ਸਾਰਿਆਂ ਦੇ ਪਾਪਾ ਸ਼੍ਰੀ, you know, ਇਹ ਤੇ ਲਾਟੂ ਲੱਗੇ ਹੋਏ ਨੇ ਸੂਟ ਦੇ ਉੱਤੇ, ਜਿੱਦਾਂ ਕਹਿ ਲਓ ਤੁਸੀਂ ਹਨਾ, ਜਗਮਗ ਜਗਮਗ। ਚਲੋ ਅੱਗੇ, ਇਹ ਦੇਖੋ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ ਤੁਸੀਂ, ਬਾਜੂ ਤੇ ਵੀ ਵਰਕ, ਬਾਟਮ ਤੇ ਵੀ ਵਰਕ। ਚਲੋ, ਲੈਂਥ ਅਸੀਂ ਆਹ ਵੇਖੋ ਐਕਸਟਰਾ ਰੱਖੀ। ਮੰਨ ਲਓ ਹੁਣ ਕਿਸੇ ਭੈਣ ਦਾ ਘੇਰਾ ਇੱਥੋਂ ਤੱਕ ਬਣਦਾ, ਕੋਈ ਆਂਦੀ ਮੈਨੂੰ ਲੰਬਾ ਚਾਹੀਦਾ। ਜਿੰਨਾ ਮਰਜ਼ੀ। ਸਤਿ ਸ਼੍ਰੀ ਅਕਾਲ ਜੀ। ਅੱਛਾ, ਹੋਰ ਠੀਕ ਠਾਕ? ਲਓ ਜੀ, ਬੈਠੋ, ਆਜੋ, ਇੱਧਰ ਆਜੋ। ਚਲੋ ਜੀ, ਅੱਗੇ ਕਰੋ। ਲਓ ਜੀ, ਇਹ ਇਹ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਫਾਈਨ ਹੈ, ਬਹੁਤ ਪਿਆਰੀ ਚੀਜ਼ ਹੈ, ਬਿਊਟੀਫੁਲ ਸੂਟ ਨੇ। ਚਲੋ, ਬਾਜੂ ਤੇ ਵਰਕ ਹੈ। ਪਾਣੀ ਲਿਆ ਬੇਟਾ। ਲਓ ਜੀ, ਇਹ ਦੇਖੋ, ਵਿਦਆਊਟ ਲਾਈਨਿੰਗ ਸੂਟ ਬੰਨੇ ਆ ਜੀ ਇਹ, ਪੰਜ ਮੀਟਰ ਸੂਟ ਪੂਰਾ। ਚਲੋ, ਇਹ ਤਾਂ ਇਦਾਂ ਲੱਗਦਾ ਜਿਵੇਂ ਪੇਂਟ ਹੀ ਹੋਇਆ। ਇਹਦਾ ਵਰਕ ਗਲੇ ਦਾ ਵਿਖਾਓ ਪਹਿਲਾਂ ਤੇ, ਉਹ ਦੂਜਾ ਬਾਅਦ ਚ ਵਿਖਾ ਲਓ। ਇਹ ਗਲੇ ਦਾ ਵਰਕ ਚੈੱਕ ਕਰੋ। ਕੋਈ ਨਹੀਂ ਕਹਿੰਦਾ ਕਿ ਭਾਜੀ ਵਰਕ ਹੈ। ਸਭ ਨੇ ਪੁੱਛਿਆ ਕਿ ਇਹ ਪੇਂਟ ਹੋਇਆ। ਨਹੀਂ, ਇਹ ਪ੍ਰੋਪਰ ਬੁਟੀਕ ਦਾ ਵਰਕ ਹੈ, ਕਿਉਂਕਿ ਇੰਨੀ ਸਫਾਈ ਨਾਲ ਵਰਕ ਹੋਇਆ ਹੈ ਕਿ ਪੁੱਛੋ ਕੁਛ ਨਾ। ਇਹਦੇ ਚ ਇੱਕ ਜਿਹੜਾ ਆਏਗਾ ਜੀ, ਦੋ ਮਿੰਟ ਤੱਕ ਬਸ। ਇੱਧਰ ਦੇਖੋ, ਵਾਓ। ਦੋਸਤੋ, ਥੋੜੀ ਵੇਚਣੀ ਮਨਜ਼ੂਰ ਹੈ, ਪਰ ਵੇਚਣੀ ਸਫਾਈ ਦੀ ਚੀਜ਼ ਹੈ। ਚਲੋ, ਇੱਧਰ ਦੇਖੋ, ਇਹ design, wow, what market price ਦੋਸਤੋ, ਦੁਪੱਟੇ ਨਾਲ ਤਿਆਰ ਕਰਕੇ ਪੈਂਤੀ ਸੌ, ਛੱਤੀ ਸੌ, ਕਈ ਬੁਟੀਕਸ ਬਤਾਲੀ ਬਤਾਲੀ ਸੌ ਦਾ ਵੀ ਸੇਮ ਸੂਟ ਵੇਚ ਰਹੇ ਨੇ। ਠੀਕ ਹੈ ਕਿ ਨਹੀਂ? ਬਟ ਇੰਨਾ ਨਾ ਕਰਿਆ ਕਰੋ ਤੁਸੀਂ ਗਾਹਕਾਂ ਨਾਲ, ਹਨਾ? ਥੋੜੀ ਖਾਓ, ਲੰਬੀ ਲੰਬੇ ਚਲੋਗੇ। ਇਹ ਦੇਖੋ, ਇਹ ਤਾਂ ਕਲਰ ਹੀ ਇੰਨਾ ਕੁ ਫਾਈਨ ਹੈ ਨਾ, ਬਹੁਤ ਹੀ ਪਿਆਰਾ। ਇਹ ਦੇਖੋ, ਵੀਡੀਓ 'ਚ ਨਹੀਂ ਆ ਰਿਹਾ ਹੁਣ ਤੁਹਾਨੂੰ ਵੀ। ਇਹ ਐਕਚੁਅਲ 'ਚ ਕਲਰ ਆਏਗਾ ਇਹ ਵਾਲਾ, ਠੀਕ ਹੈ। ਇਹਦਾ ਵਰਕ ਚੈੱਕ ਕਰੋ, ਠੀਕ ਹੈ। ਗੁਸ਼ੂ ਮੁਸ਼ੂ ਕਰ ਪੁੱਤਰ ਨੂੰ। ਇਹ ਇਹ ਐਕਚੁਅਲ 'ਚ ਕਲਰ ਹੈ ਸੂਟ ਦਾ ਇਹ ਵਾਲਾ, ਠੀਕ ਹੈ। ਤੇ ਇਹਦੇ 'ਚ ਅਗਲਾ ਡਿਜ਼ਾਈਨ ਦੇਖੋ, ਇਹ ਚੈੱਕ ਕਰੋ, ਵਾਓ। ਇਹ ਸਫਾਈ ਚ ਦੇਖੋ ਤੁਸੀਂ ਸੂਟ ਦੀ, ਠੀਕ ਹੈ ਜੀ, ਡਨ, thank you. ਲਓ ਜੀ, ਫਿਰ ਕਾਟਨ ਇੰਪੋਰਟਡ ਵਧੀਆ ਵਾਲੀ, ਫਰੰਟ ਸਾਰਾ ਹੀ ਵਰਕ ਆਏਗਾ, ਓਕੇ ਜੀ। Then ਬਾਜੂ ਤੇ ਵੀ ਵਰਕ ਆਏਗਾ। ਬਿਨਾਂ ਦੁਪੱਟੇ ਤੋਂ ਸੂਟ ਆਏਗਾ ਜੀ। ਜੇ ਤੁਸੀਂ ਦੁਪੱਟਾ ਲੈਣਾ ਤਾਂ ਦੁਪੱਟਾ ਤੁਹਾਨੂੰ ਐਕਸਟਰਾ ਨਾਲ ਲਗਵਾ ਦਿਆਂਗੇ, ਜਿਹੜਾ ਵੀ ਕੋਈ ਕਸਟਮਾਈਜ਼ ਹੋ ਜਾਏਗਾ। ਚਲੋ ਅੱਗੇ। ਲਓ ਜੀ, ਆ ਚੈੱਕ ਕਰੋ, ਕਾਟਨ ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ। ਇਹ ਇਹਦੀਆਂ ਬਾਜੂ ਆਉਣਗੇ ਜੀ। ਇਹ ਜ਼ਬਰਦਸਤ ਸਾਰਾ ਬੁਟੀਕ ਦਾ ਕੰਮ ਹੈ ਜੀ। ਚਲੋ ਅੱਗੇ, ਇਹ ਚੈੱਕ ਕਰੋ, ਬਹੁਤ ਹੀ ਸੋਹਣੀ। ਲੈਂਥ ਦੀ ਤੇ ਕੋਈ ਦਿੱਕਤ ਹੀ ਨਹੀਂ। ਇੱਧਰ ਵੇਖੋ, ਇਹ ਵਰਕ ਚੈੱਕ ਕਰੋ, ਘੇਰਾ ਚੈੱਕ ਕਰੋ, ਪਲੱਸ ਇਹ ਦੇਖੋ ਇਹਦੀ ਬਾਜੂ ਕਿੰਨੀ ਹੈਵੀ ਬਣੀ ਹੋਈ ਹੈ, ਠੀਕ ਹੈ ਜੀ। ਚਲੋ, ਵਾਓ, ਇਹ ਤਾਂ ਲਾਟੋ ਹੀ ਲੱਗੇ ਸੂਟ ਦੇ ਉੱਤੇ। ਇਹ ਕਢਾਈ ਬਹੁਤ ਹੀ ਜ਼ਿਆਦਾ ਪਿਆਰੀ ਹੈ, ਬਹੁਤ ਹੀ ਟ੍ਰੈਂਡਿੰਗ 'ਚ ਹੈ। ਚਲੋ, ਵਾਹ, ਸਾਰੀ ਪਫ ਦੀ ਬੁਟੀਕ ਦੀ ਕਢਾਈ ਹੋਈ ਹੈ ਜੀ, ਜ਼ਬਰਦਸਤ। ਵਾਹ ਜੀ ਵਾਹ, ਇਹ ਕਲਰ ਬਹੁਤ ਸ਼ਾਨਦਾਰ, ਬਹੁਤ ਪਿਆਰਾ। ਚਲੋ, ਵਾਹ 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 ਵਾਹ, ਓਏ ਹੋਏ ਹੋਏ, ਇਹ ਦੇਖੋ, ਇਹ ਤਾਂ ਪਤਾ ਚੱਲਦਾ ਸੂਟ ਕਾਟਨ ਹੈ। ਈਜ਼ੀ ਵਾਸ਼ ਕਰੋ ਕੱਪੜੇ ਨੂੰ, ਕਦੀ ਕੁਛ ਨਹੀਂ ਹੁੰਦਾ ਦੋਸਤੋ। ਚਲੋ ਅੱਗੇ। ਲੋ ਜੀ, ਇਹ ਲਾਈਨਾਂ ਵਾਲਾ ਦੇਖੋ, ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਜ਼ਬਰਦਸਤ ਵਰਕ। ਵਾਓ ਵਾਓ, ਇੱਧਰ ਗੱਲਬਾਤ ਦੇਖੋ ਜਰਾ, ਸਾਰੀ ਬੁਟੀਕ ਦੀ ਕਢਾਈ ਹੈ। ਬਾਜੂ ਦਿਖਾ ਦਿਓ ਪੁੱਤਰ ਦੀ। ਪੰਜ ਮੀਟਰ ਸੂਟ ਆਏਗਾ, ਇੱਧਰ ਚੈੱਕ ਕਰੋ। ਠੀਕ ਹੈ ਜੀ, ਸਾਰਾ ਬੁਟੀਕ ਦਾ ਕੰਮ ਹੈ। ਲੋ ਜੀ, ਇੱਧਰ ਸਾਰਾ ਹੀ ਨੈਟ ਲੱਗਾ ਹੋਇਆ ਹੈ, ਕਢਾਈ ਹੈ। ਬਾਜੂ ਤੇ ਵੀ ਨੈਟ ਲੱਗਣਾ ਇਹਦੀ।
ਹਾਂਜੀ।
ਵਾਹ ਜੀ ਵਾਹ, ਬਾਜੂ ਤੇ ਵੀ ਸਾਰਾ ਸਾਰਾ ਬੁਟੀਕ ਪਫ ਦਾ ਕੰਮ। ਚਲੋ ਅੱਗੇ ਜੀ। ਓਏ ਹੋਏ ਹੋਏ, ਇੱਧਰ ਬਲੈਕ ਚੈੱਕ ਕਰੋ ਤੁਸੀਂ, ਬਹੁਤ ਹੀ ਸ਼ਾਨਦਾਰ। ਤੇ ਬਾਜੂ ਵੀ ਦਿਖਾ ਦਿਓ ਪੁੱਤਰ ਦੀ। ਲਓ ਜੀ, ਜਿਹੜਾ ਮਰਜ਼ੀ ਦੁਪੱਟਾ ਲਵਾ ਲਓ ਨਾਲ। ਕਰੋ ਜੀ, ਅਠਤਾਲੀ ਦੇ ਕਰੀਬ ਲੈਂਥ ਆ ਰਹੀ ਹੈ। ਐ ਲੋ, ਉਹ ਵੇਖੋ ਜੀ ਤੁਸੀਂ, ਉਹ ਚੈੱਕ ਕਰ ਲਓ ਪੂਰਾ। ਮੈਂ ਕਹਿੰਦੀ ਜਬਰ ਅਠਤਾਲੀ ਲੈਂਥ ਕੋਈ ਨਹੀਂ ਜੇ ਤਿਆਰ ਕਰਦਾ, ਭਾਵੇਂ ਕੋਈ ਭੈਣ ਪੰਤਾਲੀ ਤਿਆਰ ਕਰ ਲੇ, ਅਠਤਾਲੀ। ਚਲੋ ਜੀ, ਇਹ ਪਿਓਰ ਕੈਮਰਿਕ ਉੱਤੇ ਕਢਾਈ ਆ ਗਈ, ਇਹਦੀ ਬਾਜੂ ਵੀ ਵਰਕ ਤੇ ਬਾਟਮ ਤੇ ਵੀ ਵਰਕ। ਓਕੇ ਜੀ, ਬਹੁਤ ਹੀ ਪਿਆਰਾ ਸੂਟ। ਨੈਕਸਟ ਕਲਰ ਆਏਗਾ ਜੀ ਇਹ ਵਾਲਾ। ਓਏ ਹੋਏ ਹੋਏ, ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਪਤਾ ਨਹੀਂ ਇਹਨੂੰ ਕੀ ਦੌਰਾ ਪੈ ਜਾਂਦਾ ਫੋਨ। ਇਹ ਐਕਚੁਅਲ ਚ ਕਲਰ ਜੀ, ਇਹ ਇਹਦਾ ਵਰਕ ਜੇ, ਇਹ ਸੂਟ ਦਾ ਐਕਚੁਅਲ ਕਲਰ ਹੈ। ਅਗਲਾ ਕਲਰ ਦੇਖੋ, ਵਾਓ, ਵਾਹ ਜੀ ਵਾਹ। ਨਹੀਂ ਤੇ ਬਤਾਲੀ ਤੋਂ ਉੱਤੇ ਤੇ ਕੋਈ ਕਢਾਈ ਕੱਢਦਾ ਹੀ ਨਹੀਂ। ਅਠਤਾਲੀ ਲੈਂਥ, ਵਾਓ, ਇੱਛਾ ਤੁਹਾਡੀ। ਬਹੁਤ ਹੀ ਪਿਆਰਾ ਕੈਮਰਿਕ। ਇਹਦਾ ਸੌ ਰੁਪਈਆ ਜਾਂ ਡੇਢ ਸੌ ਰੁਪਏ ਵੱਧ ਹੋਣਾ ਰੇਟ, ਠੀਕ ਹੈ। ਸੋਲਾਂ ਸਾਢੇ ਸੋਲਾਂ ਸੌ ਦਾ ਹੋ ਜਾਏਗਾ, ਠੀਕ ਹੈ, ਕਿਉਂਕਿ ਜੀ ਸਲਵਾਰ ਵੀ ਬਾਜੂ ਵੀ ਸਾਰਾ ਕੱਢਿਆ। ਪਲੱਸ ਜੇ ਦੁਪੱਟਾ ਤੁਹਾਡੀ ਇੱਛਾ, ਜਿਹੜਾ ਕਹੋਗੇ ਅਸੀਂ ਤੁਹਾਨੂੰ ਵਿਦ ਦੁਪੱਟਾ ਤਿਆਰ ਕਰਾ ਦਾਂਗੇ। Thank you ਜੀ। ਫਿਰ ਕਰੋ ਗੱਲਬਾਤ। ਇਹ ਸਫਾਈ ਸਵੱਛ ਭਾਰਤ ਅਭਿਆਨ, ਪਿਓਰ ਕੈਮਰਿਕ ਕਾਟਨ ਉੱਪਰ, ਠੀਕ ਹੈ ਜੀ। ਇਹਦੀ ਆ ਜਾਏਗੀ ਜੀ ਆਪਣਾ ਬਾਜੂ। ਓਕੇ, ਵਰਕ ਚੈੱਕ ਕਰੋ। ਇਹ ਦੇਖੋ ਗਲਾ, ਦੁਪੱਟਾ ਵਿਖਾਓ ਪੁੱਤਰ। ਲਓ ਜੀ, ਟੈਬੀ ਦਾ ਨਾਲ ਦੁਪੱਟਾ ਤੇ ਮੈਂ ਕਹਿੰਦਾ ਜੀ ਐਂਡ ਲੈਵਲ। Wow wow wow. ਚਲੋ ਅੱਗੇ। ਇਹਨਾਂ ਦੀ ਬਣਾਉਣੀ ਹੈ ਵੀਡੀਓ ਵਾਲੇ ਦੀ?
ਹਾਂਜੀ।
ਅੱਛਾ, ਲਓ ਜੀ, ਇਹ ਦੇਖੋ, ਇਹ ਮਤਲਬ ਕਿ ਬਹੁਤ ਵਧੀਆ, ਬਹੁਤ ਹੀ ਪਿਆਰਾ ਕੰਮ ਹੈ। ਇਹ ਵੇਖੋ ਯਾਰ, ਮੈਂ ਵੇਖੋ ਸਫਾਈ ਸਭ ਤੋਂ ਵੱਡੀ ਗੱਲ ਹੈ, ਕੋਈ ਘਾਚਾ ਮਾਚਾ ਨਹੀਂ ਫੇਰਿਆ ਹੋਇਆ, ਇੰਪੋਰਟਡ ਮਾਲ ਹੈ ਕੈਮਰਿਕ ਕਾਟਨ ਉੱਪਰ। ਦੁਪੱਟਾ ਵਿਖਾਓ ਪੁੱਤਰ। ਓਏ ਹੋਏ ਹੋਏ, ਦੁਪੱਟੇ ਦੀ ਡਾਈ ਚੈੱਕ ਕਰੋ, ਵਾਓ। ਚਲੋ ਮੇਰਾ ਬੇਟਾ ਅੱਗੇ।
ਇੱਧਰ ਗੱਲਬਾਤ ਦੇਖੋ, ਕਢਾਈਆਂ ਜੇ ਕਰਾਈਆਂ ਨੇ ਤੇ ਮਤਲਬ ਸੋਚ ਸਮਝ ਕੇ ਕਰਾਈਆਂ ਨੇ। ਇੱਧਰ ਵੇਖੋ ਗੱਲਬਾਤ, ਵਾਓ। ਚਲੋ, ਸਾਰੀ ਬੁਟੀਕ ਪਫ ਦੀ, ਇਹ ਦੇਖੋ। ਤੇ ਬੁਟੀਕਾਂ ਦਾ ਸੂਟ ਏ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰੇ ਬੈਠੇ ਹੀ ਤੁਹਾਨੂੰ ਸੂਟ ਦੇਣੇ ਨੇ ਆਪਾਂ। ਚਲੋ ਪੁੱਤਰ ਅੱਗੇ। ਆਹਾ ਹਾ, ਇੱਧਰ ਵੇਖੋ, ਕਲਰ ਦੇਖੋ, ਇੰਨੇ ਸੋਹਣਾ ਚਾਰਟ ਲਾਇਆ। ਆ ਹਾਏ ਹਾਏ ਹਾਏ, ਮੈਂ ਕਿਹਾ ਜੀ ਆਂਡਾ ਪੀਸ। ਵਾਹਿਗੁਰੂ। ਇੱਧਰ ਦੇਖੋ, ਕੈਮਰਿਕ ਦੇਖੋ ਕਿੰਨੀ ਪਿਆਰੀ ਹੈ। ਦੁਪੱਟਾ ਚੈੱਕ ਕਰੋ, ਵਾਓ। ਚਲੋ ਪੁੱਤਰ ਅੱਗੇ। ਓਏ ਹੋਏ ਹੋਏ, ਨਿੰਬੂ ਲੈਮਨ ਬੱਤਾ, ਨਿੰਬੂ ਲੈਮਨ ਬੱਤਾ ਕਲਰ। ਓਏ ਹੋਏ, ਇਹ ਕਲਰ ਬਹੁਤ ਹੀ ਪਿਆਰਾ ਹੈ। ਇਹ ਇੱਥੇ ਆਉਂਦਾ ਜੀ, ਇਹ ਐਕਚੁਅਲ ਕਲਰ ਹੈ, this one is actual colour, ਠੀਕ ਹੈ। ਇਹ ਤੁਸੀਂ ਕਲਰ ਸੂਟ ਦਾ ਵੇਖ ਲਓ, ਕਢਾਈ ਤੁਹਾਡੇ ਰੂਬਰੂ ਕਰਾ ਦਿੰਨੇ। ਚਲੋ ਅੱਗੇ ਪੁੱਤਰ। ਵਾਓ, ਇਹ ਦੇਖੋ। ਓਕੇ ਜੀ, ਦੁਪੱਟਾ ਦੇਖੋ। ਚਲੋ ਅੱਗੇ। ਓ ਹੋ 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 ਹੋ, ਇਹ ਕਲਰ ਬਹੁਤ ਹੀ ਪਿਆਰਾ। ਇਹ ਇਹ ਆਰੀ ਵਰਕ ਆਏਗਾ ਜੀ, ਠੀਕ ਹੈ। ਇੱਧਰ ਵੇਖੋ, ਕੈਮਰਿਕ pure cotton, ਠੀਕ ਹੈ, ਜਾਨ ਸੌਖੀ। ਇੱਧਰ ਵੇਖੋ, ਵਾਓ। ਚਲੋ ਪੁੱਤਰ ਅੱਗੇ। ਹਾਂ ਹਾਂ ਹਾਂ, ਵਾਹ ਜੀ ਵਾਹ। ਟ੍ਰਿਪਲ ਡਾਈ ਦੁਪੱਟਾ, ਟ੍ਰਿਪਲ ਡਾਈ ਦੁਪੱਟਾ ਕਰ ਦੇਗਾ ਸ਼ਦਾਈ ਦੁਪੱਟਾ। ਇਹ ਦੇਖੋ ਅੱਗੇ ਹੋਰ ਇੱਕ, ਇਹ ਵੀ ਠੀਕ ਹੈ ਜੀ। ਔਰ ਇੱਧਰ ਗੱਲਬਾਤ ਦੇਖੋ, ਬਾਜੂ ਵੀ ਬਣੀਆਂ ਤੁਹਾਨੂੰ ਲੱਭਦੀਆਂ ਪਈਆਂ ਸਾਰੀਆਂ। ਦੁਪੱਟਾ ਦੇਖੋ ਜੀ, ਵਾਓ। ਚਲੋ ਪੁੱਤਰ ਅੱਗੇ। ਇਹ ਕਲਰ ਚੈੱਕ ਕਰੋ। ਆਹ ਖੋਲ, ਆਹ ਖੋਲ। ਆਏ ਹਾਏ ਹਾਏ, ਵਾਹ ਜੀ ਵਾਹ, ਮੁੰਡਾ ਮਾਸੀ ਦਾ। ਓਏ ਹੋਏ, ਚਲੋ ਅੱਗੇ, ਚਲੋ ਅੱਗੇ ਪੁੱਤਰ। ਵਾਹ ਜੀ ਵਾਹ, ਬੈਸਟ ਦੀ the best the best suit.